ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਰਤਨ ਵਾਹਿਗੁਰੂ ਜੀ।
ਗੁਰੂਆਂ ਦਾ ਚਲਾਇਆ ਲੰਗਰ, ਪੰਗਤ 'ਚ ਬੈਠੀ ਸੰਗਤ, ਜਿੱਥੇ ਕੋਈ ਜਾਤੀ ਪਾਤੀ ਦਾ ਭੇਦ ਭਾਵ ਨਹੀਂ। ਇਹ ਸਿੱਖ ਗੁਰੂਆਂ ਦਾ ਚਲਾਇਆ ਹੋਇਆ ਲੰਗਰ ਅੱਜ ਸ਼ਹਿਨਸ਼ਾਹ ਵਾਲੀ, ਤੀਨ ਜਹਾਨ ਦੇ ਮਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸਦਾਨੀ, ਜਿਨ੍ਹਾਂ ਦਾ ਅੱਜ ਗੁਰਪੁਰਬ, ਜਨਮ ਦਿਹਾੜਾ ਸਿੰਘ ਸਭਾ ਗੁਰਦੁਆਰਾ ਪੰਜੇ ਕੇ ਉਤਾੜ ਵੱਲੋਂ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈ। ਉਸ ਲੰਗਰ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਭੋਗ ਪੈ ਚੁੱਕੇ ਨੇ ਔਰ ਇਹੀ ਇੱਕ ਧਰਮ ਹੈ ਜਿੱਥੇ ਜਾਤੀ ਪਾਤੀ ਦਾ, ਊਚ ਨੀਚ ਦਾ ਕੋਈ ਭੇਦ ਭਾਵ ਨਹੀਂ। ਪੰਗਤ 'ਚ ਬੈਠੀ ਸੰਗਤ, ਹਰ ਧਰਮ ਦੇ, ਹਰ ਵਰਗ ਦੇ ਲੋਕ ਆ ਕੇ ਜਿਹੜਾ ਖਾਣਾ ਖਾ ਰਹੇ ਨੇ। ਔਰ ਤੁਹਾਡੇ ਸਾਹਮਣੇ ਨੇ ਤਸਵੀਰਾਂ। ਇੱਕ ਪਾਸੇ ਲੰਗਰ ਚੱਲ ਰਿਹਾ ਹੈ, ਬਣ ਰਿਹਾ ਹੈ। ਸਾਹਮਣੇ ਲੰਗਰ ਦੀ ਸੇਵਾ ਹੋ ਰਹੀ ਹੈ, ਭਾਂਡਿਆਂ ਦੀ ਸੇਵਾ ਹੋ ਰਹੀ ਹੈ, ਸੇਵਾਦਾਰ ਖੜ੍ਹੇ ਨੇ। ਹਰ ਇੱਕ ਨੇ ਆਪਣੀ ਆਪਣੀ ਡਿਊਟੀ ਜਿਹੜੀ ਹੈ ਸੰਭਾਲੀ ਹੋਈ ਹੈ। ਆਹ ਦੇਖੋ, ਆਹ ਦਿਖਾ ਰਹੇ ਹਾਂ ਅਸੀਂ। ਇਹੀ ਬਾਬੇ ਨਾਨਕ ਦਾ ਇੱਕ 20 ਰੁਪਈਆਂ ਦੇ ਨਾਲ ਚਲਾਇਆ ਹੋਇਆ ਲੰਗਰ, ਅੱਜ ਉਹੀ 20 ਰੁਪਈਆਂ ਦਾ ਲੰਗਰ ਜਿਹੜਾ ਹੈ ਸਾਰੇ ਵਰਲਡ ਦੇ ਵਿੱਚ ਗੁਰਦੁਆਰਿਆਂ ਵਿੱਚ ਚੱਲ ਰਿਹਾ ਹੈ। ਗੁਰੂਆਂ ਦੇ ਗੁਰਪੁਰਬ ਤੇ, ਸ਼ਹੀਦੀ ਜੋੜ ਮੇਲਿਆਂ ਤੇ ਇੱਕ ਪੰਜਾਬੀ ਸਭਿਅਤਾ ਨੂੰ ਪਾਣ ਲੱਗੀ ਹੈ, ਜੋ ਸਾਡੇ ਗੁਰੂ ਇਸ ਲੰਗਰ ਨੂੰ ਚਲਾ ਲਏ। ਪੰਗਤ ਵਿੱਚ ਬੈਠ ਕੇ ਕੋਈ ਊਚ ਨੀਚ ਦਾ ਭੇਦ ਭਾਵ ਨਹੀਂ, ਕੋਈ ਜਾਤ ਪਾਤ ਦਾ ਭੇਦ ਭਾਵ ਨਹੀਂ। ਹਰ ਸ਼ਖਸ, ਚਾਹੇ ਬਾਹਰੋਂ ਹੈ, ਚਾਹੇ ਨਗਰ ਦਾ ਹੈ, ਕਿਤੋਂ ਵੀ ਹੈ, ਉਹ ਜਿਹੜਾ ਲੰਗਰ ਹੈ ਇੱਥੇ ਆ ਕੇ ਛਕ ਸਕਦਾ। ਸੋ ਅੱਜ ਉਸ ਸਰਬੰਸਦਾਨੀ ਕਲਗੀਧਰ ਪਾਤਸ਼ਾਹ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕੇ ਅੱਜ ਅਸੀਂ ਮੁਗਲਾਂ ਤੋਂ, ਅੰਗਰੇਜ਼ਾਂ ਤੋਂ ਆਜ਼ਾਦ ਹੋਏ ਹਾਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਤੁਹਾਡੇ ਸਾਹਮਣੇ ਸੇਵਾਦਾਰਾਂ ਦੇ ਵਿੱਚ ਸੇਵਾ ਭਾਵਨਾ ਬਹੁਤ ਵੱਡੀ ਹੈ। ਹਰ ਸੇਵਾਦਾਰ ਆਪਣੀ ਡਿਊਟੀ, ਆਪਣਾ ਫਰਜ਼ ਬੜੇ ਹੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਨਿਭਾ ਰਿਹਾ। ਸੋ ਬਹੁਤ ਸੰਗਤ ਸੀ। ਸੋ ਸੰਗਤ ਤੁਹਾਡੇ ਸਾਹਮਣੇ ਹੈ, ਸੇਵਾਦਾਰ ਸੇਵਾ ਕਰ ਰਹੇ ਨੇ।
ਚਲਦੇ ਚਲੋ ਵਾਹਿਗੁਰੂ ਜੀ। ਜਿਨ੍ਹਾਂ ਪ੍ਰਸ਼ਾਦਾ
ਤੁਹਾਨੂੰ ਬਾਹਰ ਦਾ ਦ੍ਰਿਸ਼ ਵੀ ਦਿਖਾਉਂਦੇ ਹਾਂ।
ਵਾਹਿਗੁਰੂ ਜੀ, ਜਿਨ੍ਹਾਂ ਪ੍ਰਸ਼ਾਦਾ ਛਕ ਕੇ ਚਲਦੇ ਚਲੋ ਵਾਹਿਗੁਰੂ ਜੀ। ਜੂਠੇ ਬਰਤਨ ਵਾਹਿਗੁਰੂ ਜੀ, ਜੂਠੇ ਬਰਤਨ ਵਾਹਿਗੁਰੂ ਜੀ।
ਪਰਸੋਂ ਦਾ ਅਖੰਡ ਪਾਠ ਸ੍ਰੀ ਗੁਰੂ ਗੁਰਦੁਆਰਾ ਸਿੰਘ ਸਭਾ ਵਿਖੇ।
ਜੂਠੇ ਬਰਤਨ ਵਾਹਿਗੁਰੂ ਚਲਦੇ ਚਲੋ ਵਾਹਿਗੁਰੂ ਜੀ। ਛਕੋ ਲੰਗਰ, ਆਓ ਪ੍ਰਸ਼ਾਦਾ ਛਕੋ, ਪ੍ਰਸ਼ਾਦਾ ਛਕੋ। ਵਾਹਿਗੁਰੂ ਜੀ, ਜੂਠੇ ਬਰਤਨ ਵਾਹਿਗੁਰੂ ਜੀ।
ਸੋ ਇਹ ਨੇ ਉਹਨਾਂ ਗੁਰੂਆਂ ਦੇ ਬਖਸ਼ੇ ਹੋਏ ਲੰਗਰ,
ਜੂਠੇ ਬਰਤਨ ਵਾਹਿਗੁਰੂ ਜੀ, ਜਿਨ੍ਹਾਂ ਪ੍ਰਸ਼ਾਦਾ
ਜੋ ਸਿੱਖ ਧਰਮ ਨੂੰ ਮੰਨਦਾ ਹੈ।
ਜਿਨ੍ਹਾਂ ਛਕਣਾ ਵਾਹਿਗੁਰੂ ਜੀ, ਥਾਲ ਲੈ ਕੇ ਪੰਗਤ 'ਚ ਬੈਠੋ ਵਾਹਿਗੁਰੂ ਜੀ। ਜੂਠੇ ਬਰਤਨ ਵਾਹਿਗੁਰੂ ਜੀ।
ਆਹ ਖੁੱਲ੍ਹਾ ਲੰਗਰ ਜੋ ਤੁਹਾਡੇ ਸਾਹਮਣੇ
ਜੂਠੇ ਬਰਤਨ ਵਾਹਿਗੁਰੂ ਜੀ। ਜੂਠੇ ਬਰਤਨ
ਚੱਲ ਰਿਹਾ ਹੈ।
ਜੂਠੇ ਬਰਤਨ ਵਾਹਿਗੁਰੂ ਜੀ। ਜਿਨ੍ਹਾਂ ਪ੍ਰਸ਼ਾਦਾ ਛਕਣਾ ਵਾਹਿਗੁਰੂ ਜੀ, ਥਾਲ ਲੈ ਕੇ ਪੰਗਤ 'ਚ।
ਉਸ ਕਲਗੀਧਰ ਪਾਤਸ਼ਾਹ ਸਰਬੰਸ ਦਾਨੀ, ਜਿਨ੍ਹਾਂ ਦਾ ਅੱਜ ਗੁਰਪੁਰਬ
ਜੂਠੇ ਬਰਤਨ ਵਾਹਿਗੁਰੂ ਜੀ।
ਸਿੰਘ ਸਭਾ ਗੁਰਦੁਆਰਾ ਮੰਡੀ ਪੰਜੇ ਕੇ ਉਤਾੜ ਵਿਖੇ ਮਨਾਇਆ ਗਿਆ ਹੈ।
ਬਰਤਨ ਵਾਹਿਗੁਰੂ ਜੀ।
ਸੋ ਸੰਗਤ ਹੈ, ਹੁਣ ਤਾਂ ਚੌਥਾ ਹਿੱਸਾ ਵੀ ਨਹੀਂ।
ਛਕ ਕੇ ਵਾਹਿਗੁਰੂ ਜੀ, ਚਲਦੇ ਚਲੋ ਵਾਹਿਗੁਰੂ ਜੀ।
ਸੋ ਸਾਰਾ ਹੀ ਇਲਾਕਾ, ਨਗਰ ਨਿਵਾਸੀ ਜਿਹੜੇ ਨੇ ਲੰਗਰ ਛਕ ਰਹੇ ਸੀ। ਗੁਰੂਆਂ ਦੀ ਚਲਾਈ ਰੀਤ, ਪੰਗਤ 'ਚ ਬੈਠ ਕੇ ਸੰਗਤ ਨੇ ਜਿਹੜਾ ਪ੍ਰਸ਼ਾਦਾ ਖਾਣਾ ਹੈ, ਕੋਈ ਜਾਤ ਪਾਤ ਦਾ ਸਵਾਲ ਨਹੀਂ, ਕੋਈ ਊਚ ਨੀਚ ਦਾ ਸਵਾਲ ਨਹੀਂ। ਸੇਵਾਦਾਰਾਂ ਦੇ ਅੰਦਰ ਸੇਵਾ ਕੁੱਟ-ਕੁੱਟ ਕੇ ਭਰੀ ਹੋਈ ਹੈ। ਇਹ ਸਾਡੇ ਗੁਰੂਆਂ ਦਾ ਜਿਹੜਾ ਚਲਾਇਆ ਹੋਇਆ ਬਾਬਾ ਨਾਨਕ ਜੀ ਤੋਂ 20 ਰੁਪਏ ਵਾਲਾ ਲੰਗਰ, ਜਿਹੜਾ ਹਮੇਸ਼ਾ ਹਮੇਸ਼ਾ ਹੀ ਚੱਲਦਾ ਰਹੇਗਾ, ਚੱਲਦਾ ਰਿਹਾ ਹੈ ਔਰ ਚੱਲ ਰਿਹਾ ਹੈ। ਸੇਵਾਦਾਰ, ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ।
ਆਹ ਬਰਤਨ ਹੈ ਜੀ।
ਵਾਹਿਗੁਰੂ ਜੀ, ਜਿਨ੍ਹਾਂ ਪ੍ਰਸ਼ਾਦਾ ਛਕਣਾ ਚਲਦੇ ਚਲੋ ਵਾਹਿਗੁਰੂ ਜੀ। ਜਿਨ੍ਹਾਂ ਪ੍ਰਸ਼ਾਦਾ ਛਕਣਾ ਵਾਹਿਗੁਰੂ ਜੀ, ਥਾਲ ਲੈ ਕੇ ਪੰਗਤ 'ਚ ਬੈਠੋ ਵਾਹਿਗੁਰੂ ਜੀ। ਜੂਠੇ ਬਰਤਨ ਵਾਹਿਗੁਰੂ ਜੀ।
ਆਹ ਸੇਵਾ ਹੈ।
ਜੂਠੇ ਬਰਤਨ ਵਾਹਿਗੁਰੂ ਜੀ। ਜਿਨ੍ਹਾਂ ਪ੍ਰਸ਼ਾਦਾ ਛਕਣਾ ਥਾਲ ਲੈ ਕੇ ਪੰਗਤ 'ਚ ਬੈਠੋ ਵਾਹਿਗੁਰੂ।
ਪਾਣੀ ਦੀ ਸੇਵਾ ਸੇਵਾਦਾਰ ਕਰ ਰਹੇ ਨੇ। ਕਲਗੀਧਰ ਪਾਤਸ਼ਾਹ ਸਰਬੰਸਦਾਨੀ, ਤਿੰਨ ਲੋਕ ਦੇ ਮਾਲਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਗੁਰਪੁਰਬ ਬੜੇ ਹੀ ਧੂਮ-ਧਾਮ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ। ਆ ਬੱਚੇ ਸੇਵਾਦਾਰ ਨਿਸਵਾਰਥ ਜਿਹੜੇ ਸੇਵਾ ਕਰ ਰਹੇ, ਨਿਸਵਾਰਥ। ਇੱਕ ਸਵਾਰਥ ਹੁੰਦਾ ਹੈ, ਇੱਕ ਨਿਸਵਾਰਥ ਹੁੰਦਾ, ਬਗੈਰ ਕਿਸੇ ਸਵਾਰਥ ਤੋਂ ਇਹ ਜਿਹੜੀ ਸੇਵਾ ਚੱਲ ਰਹੀ ਹੈ। ਬਹੁਤ ਗੁਰੂਆਂ ਦਾ ਚਲਾਇਆ ਲੰਗਰ।